ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਕਹਿੰਦਾ ਕਿ ਰੱਬ ਦਿਲ ਦੀ ਆਵਾਜ਼ ਨਹੀਂ ਸੁਣਦਾ? ਕੌਣ ਕਹਿੰਦਾ ਕਿ ਰੱਬ ਦਿਲ ਦੀ ਆਵਾਜ਼ ਨਹੀਂ ਸੁਣਦਾ? ਸੁਣ ਲਈ ਉਸਨੇ ਦਿਲ ਦੀ ਸੀ ਗੱਲ, ਸੁਣ ਲਈ ਉਸਨੇ ਦਿਲ ਦੀ ਸੀ ਗੱਲ, ਤਾਂਹੀਓਂ ਤਾਂ ਹੋਇਆ ਹੈ ਅਸਾਂ ਨੂੰ ਝੱਲ। ਕੌਣ ਕਹਿੰਦਾ ਕਿ ਰੱਬ ਦਿਲ ਦੀ ਆਵਾਜ਼ ਨਹੀਂ ਸੁਣਦਾ? ਸੁਣ ਲਈ ਉਸਨੇ ਦਿਲ ਦੀ ਸੀ ਗੱਲ, ਤਾਂਹੀਓਂ ਤਾਂ ਅਸਾਂ ਨੂੰ ਹੋਇਆ ਹੈ ਝੱਲ। ਬਸ ਥੋੜ੍ਹੇ ਸਮੇਂ ਵਿੱਚ ਅਸਾਂ ਟੁਰ ਜਾਣਾ, ਬਸ ਥੋੜ੍ਹੇ ਸਮੇਂ ਵਿੱਚ ਅਸਾਂ ਟੁਰ ਜਾਣਾ, ਆਇਆ ਸੁਨੇਹਾ ਹੈ ਉਸ ਦਾ ਸਾਡੇ ਵੱਲ। ਸਮਾਂ ਥੋੜ੍ਹਾ ਹੈ, ਕਰਾਂ ਮੈਂ ਆਖਰੀ ਗੱਲ, ਤਾਂਹੀਓਂ ਤਾਂ ਅਸਾਂ ਨੂੰ ਹੋਇਆ ਹੈ ਝੱਲ। ਸੁਪਨੇ ਦੇ ਵਿੱਚ ਸੀ ਅਸਾਂ ਮਾਰੀ ਉਡਾਰੀ, ਸੁਪਨੇ ਦੇ ਵਿੱਚ ਅਸਾਂ ਸੀ ਮਾਰੀ ਉਡਾਰੀ, ਦੇਖਿਆ ਕਿ ਬਸ ਹੁਣ ਹੋ ਗਈ ਤਿਆਰੀ। ਸੁਪਨੇ ਦੇ ਵਿੱਚ ਅਸਾਂ ਸੀ ਮਾਰੀ ਉਡਾਰੀ, ਦੇਖਿਆ ਸੀ ਕਿ ਹੁਣ ਬਸ ਹੋ ਗਈ ਤਿਆਰੀ। ਕੋਈ ਕਹੀ ਜਾਵੇ ਸਾਬਣ ਨਾਲ ਨਹੀਂ, ਦਹੀਂ ਨਾਲ ਨਹਿਲਾਣਾ। ਕੋਈ ਕਹੀ ਜਾਵੇ ਸਾਬਣ ਨਾਲ ਨਹੀਂ, ਦਹੀਂ ਨਾਲ ਨਹਿਲਾਣਾ। ਪਾ ਕੇ ਕੱਫਣ ਥੋੜ੍ਹਾ ਅਤਰ ਵੀ ਲਗਾਣਾ, ਪਾ ਕੇ ਕੱਫਣ ਥੋੜ੍ਹਾ ਅਤਰ ਵੀ ਲਗਾਣਾ। ਕਈਆਂ ਦਾ ਸੀ ਹੋਇਆ ਰੋ ਰੋ ਕੇ ਬੁਰਾ ਹਾਲ, ਸਾਨੂੰ ਵੀ ਕਰਤਾ ਸੀ ਨਵ੍ਹਾ ਕੇ ਤਿਆਰ। ਕਈਆਂ ਦਾ ਸੀ ਹੋਇਆ ਰੋ ਰੋ ਕੇ ਬੁਰਾ ਹਾਲ, ਸਾਨੂੰ ਵੀ ਕਰਤਾ ਸੀ ਨਵ੍ਹਾ ਕੇ ਤਿਆਰ। ਸੁਣਦੀਆਂ ਸੀ ਗੱਲਾਂ, ਸੁਣਦੀਆਂ ਸੀ ਗੱਲਾਂ ਫੱਟੇ ਤੇ ਪਿਆ ਸੀ, ਸੁਣਦੀਆਂ ਸੀ ਗੱਲਾਂ ਫੱਟੇ ਤੇ ਪਿਆ ਸੀ। ਮਾਰੀਆਂ ਆਵਾਜ਼ਾਂ, ਬਹੁਤ ਮਾਰੀਆਂ ਆਵਾਜ਼ਾਂ, ਕਿਸੇ ਨਾ ਸੁਣੀ ਸੀ। ਮਾਰੀਆਂ ਸੀ ਚੀਕਾਂ, ਮਾਰੀਆਂ ਸੀ ਚੀਕਾਂ ਜਦੋਂ ਅੱਗ ਲਾਣ ਲੱਗੇ, ਕਿਸੇ ਨਹੀਂ ਸੁਣੀਆਂ, ਸਭ ਸੀ ਖੱਬੇ ਸੱਜੇ। ਮਾਰੀਆਂ ਸੀ ਚੀਕਾਂ ਜਦੋਂ ਅੱਗ ਲਾਣ ਲੱਗੇ, ਕਿਸੇ ਨਹੀਂ ਸੁਣੀਆਂ, ਸਭ ਸੀ ਖੱਬੇ ਸੱਜੇ। ਰੋ ਰੋ ਕੇ ਪੁੱਤਰਾਂ ਨੇ ਅੱਗ ਲਗਾਤੀ, ਰੋ ਰੋ ਕੇ ਪੁੱਤਰਾਂ ਨੇ ਅੱਗ ਸੀ ਲਾਤੀ, ਜ਼ਿੰਦਗੀ ਮੇਰੀ ਦੀ ਤਾਂ ਕਹਾਣੀ ਮੁਕਾਤੀ। ਰੋ ਰੋ ਕੇ ਪੁੱਤਰਾਂ ਨੇ ਅੱਗ ਲਗਾਤੀ, ਜ਼ਿੰਦਗੀ ਮੇਰੀ ਦੀ ਕਹਾਣੀ ਮੁਕਾਤੀ। ਚੀਕ ਚਿਘਾੜਾ ਉੱਥੇ ਪਿਆ ਸੀ, ਚੀਕ ਚਿਘਾੜਾ ਉੱਥੇ ਪਿਆ ਸੀ, ਕੋਈ ਹੋ ਗਿਆ ਸੀ ਖੁਸ਼, ਕੋਈ ਹੋ ਗਿਆ ਸੀ ਖੁਸ਼, ਕਈਆਂ ਸੋਗ ਮਨਾਇਆ। ਚੀਕ ਚਿਘਾੜਾ ਉੱਥੇ ਪਿਆ ਸੀ, ਕਈ ਹੋ ਗਏ ਸੀ ਖੁਸ਼, ਕਈਆਂ ਸੋਗ ਮਨਾਇਆ। ਹੁੰਦੀਆਂ ਸੀ ਗੱਲਾਂ, ਬੰਦਾ ਤਾਂ ਚੰਗਾ ਸੀ, ਹੁੰਦੀਆਂ ਸੀ ਗੱਲਾਂ, ਬੰਦਾ ਤਾਂ ਚੰਗਾ ਸੀ, ਰੱਬ ਨੇ ਕਹਿੰਦੇ ਕੀ ਭਾਣਾ ਵਰਤਾਇਆ। ਹੁੰਦੀਆਂ ਸੀ ਗੱਲਾਂ, ਬੰਦਾ ਤਾਂ ਚੰਗਾ ਸੀ, ਰੱਬ ਨੇ ਕਹਿੰਦੇ ਕੀ ਭਾਣਾ ਵਰਤਾਇਆ।
ਲਹਿ ਗਈ ਸੀ ਚੁੰਨੀ ਕਿਸੇ ਅਬਲਾ ਦੇ ਸਿਰ ਤੋਂ, ਲਹਿ ਗਈ ਸੀ ਚੁੰਨੀ ਕਿਸੇ ਅਬਲਾ ਦੇ ਸਿਰ ਤੋਂ, ਹੋਏ ਯਤੀਮ ਬਾਪ ਤੋਂ ਵਾਂਝੇ, ਹੋਏ ਯਤੀਮ ਬਾਪ ਤੋਂ ਵਾਂਝੇ, ਬਾਪੂ ਵਾਂਗ ਕਿਸੇ ਨਹੀਂ ਕਿਤੇ ਫਿਰ ਦੁੱਖੜੇ ਕੀਤੇ ਸਾਂਝੇ। ਲਹਿ ਗਈ ਸੀ ਚੁੰਨੀ ਕਿਸੇ ਅਬਲਾ ਦੇ ਸਿਰ ਤੋਂ, ਹੋਏ ਯਤੀਮ ਬਾਪ ਤੋਂ ਵਾਂਝੇ, ਬਾਪੂ ਵਾਂਗ ਕਿਸੇ ਨਹੀਂ ਕੀਤੇ ਫਿਰ ਦੁੱਖੜੇ ਸੀ ਸਾਂਝੇ। ਬੈਂਸ ਸਭ ਨੂੰ ਉੱਠ ਸੁਪਨਾ ਸੁਣਾਵੇ, ਹੋਈਆਂ ਭੁੱਲਾਂ ਰੱਬਾ ਬਖਸ਼ਾ ਦੇ। ਹੱਥ ਜੋੜ ਸਭ ਤੋਂ ਮਾਫ਼ੀ ਮੈਂ ਮੰਗਾਂ, ਹੱਥ ਜੋੜ ਕੇ ਸਭ ਤੋਂ ਮਾਫ਼ੀ ਮੈਂ ਮੰਗਾਂ, ਹੋਏ ਗੁਨਾਹ ਮੈਂ ਕਹਿਣ ਤੋਂ ਸੰਗਾਂ। ਹੱਥ ਜੋੜ ਮਾਫ਼ੀ ਮੈਂ ਮੰਗਾਂ, ਹੋਏ ਗੁਨਾਹ ਮੈਂ ਕਹਿਣ ਤੋਂ ਸੰਗਾਂ। ਰੱਬਾ ਸਭ ਨੂੰ ਅਹਿਸਾਸ ਕਰਾ ਦੇ, ਰੱਬਾ ਸਭ ਨੂੰ ਅਹਿਸਾਸ ਕਰਾ ਦੇ, ਸਭ ਦੇ ਦਿਲ ਵਿੱਚ ਪਿਆਰ ਵਸਾ ਦੇ। ਰੱਬਾ ਸਭ ਨੂੰ ਅਹਿਸਾਸ ਕਰਾ ਦੇ, ਸਭ ਦੇ ਦਿਲ ਵਿੱਚ ਪਿਆਰ ਵਸਾ ਦੇ। ਮੋਹ ਮਾਇਆ ਤੇ ਪਿਆਰ ਜ਼ਿੰਦਗੀ ਦੇ ਵਿੱਚ ਝੂਠ ਕਹਾਣੀ। ਮੋਹ ਮਾਇਆ ਤੇ ਪਿਆਰ ਜ਼ਿੰਦਗੀ ਦੇ ਵਿੱਚ ਝੂਠ ਕਹਾਣੀ। ਮਰਨਾ ਸੱਚ ਹੈ, ਮਰਨਾ ਸੱਚ ਹੈ ਬੈਂਸ ਸੱਚ ਕਰ ਜਾਣੀ। ਮੋਹ ਮਾਇਆ ਤੇ ਪਿਆਰ ਕਹਾਣੀ, ਜ਼ਿੰਦਗੀ ਦੇ ਵਿੱਚ ਸਭ ਝੂਠ ਕਹਾਣੀ। ਮਰਨਾ ਸੱਚ ਹੈ ਬੈਂਸ ਸੱਚ ਕਰ ਜਾਣੀ। ਮਰਨਾ ਸੱਚ ਹੈ ਬੈਂਸ ਸੱਚ ਕਰ ਜਾਣੀ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਬੈਂਸ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵੀ ਆਪ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਆਪ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ, ਚੜ੍ਹਦੀ ਕਲਾ ਬਖਸ਼ੇ। ਜੇਕਰ ਆਪ ਜੀ ਨੂੰ ਅੱਛੀ ਲੱਗੀ ਹੈ ਕਹਾਣੀ, ਕਵਿਤਾ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।